ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਮੈਂ ਦੱਸਦੀ ਹਾਂ ਤੁਹਾਨੂੰ ਆਪਾਂ ਗਲੇ ਦੇ ਉੱਤੇ ਗੁੰਮ ਲੈਸ ਕਿਵੇਂ ਲਾਉਣੀ ਹੈ ਜਾਂ ਆਪਾਂ ਪਾਈਪਿੰਗ ਕਿਵੇਂ ਲਾਉਣੀ ਹੈ, ਕਿਉਂਕਿ ਮੈਂ ਅੰਦਰੋਂ ਗਲੇ ਨੂੰ ਪਹਿਲਾਂ ਕਟਿੰਗ ਕਰ ਲਿਆ ਸੀਗਾ। ਇਹਦੇ ਵਿੱਚ ਕੱਪੜਾ ਘੱਟ ਹੋਣ ਕਰਕੇ ਦੋ ਗਲੇ ਇਕੱਠੇ ਬਣਾਏ ਸੀਗੇ, ਇਸ ਲਈ ਮੈਂ ਇਹਨੂੰ ਵਿੱਚੋਂ ਕਟਿੰਗ ਕੀਤਾ ਹੋਇਆ। ਤੇ ਆਪਾਂ ਇਹ ਪਾਈਪਿੰਗ ਲੈ ਲੈਣੀ ਹੈ ਜਾਂ ਕੋਈ ਲੈਸ ਲੈ ਲੈਣੀ ਹੈ ਇਸ ਤਰੀਕੇ ਦੀ। ਆਪਾਂ ਗਲੇ ਨੂੰ ਇਸ ਤਰ੍ਹਾਂ ਰੱਖਣਾ ਪੁੱਠਾ ਕਰਕੇ, ਤੇ ਜਿਹੜੀ ਆ ਲੈਸ ਹੈ ਇਹਨੂੰ ਆਪਾਂ ਉੱਤੋਂ ਸਿੱਧੀ ਕਰਕੇ ਰੱਖ ਲਾਂਗੇ ਇਸ ਤਰੀਕੇ ਨਾਲ। ਤੇ ਇੱਥੇ ਬਿਲਕੁਲ ਨਾਲ ਨਾਲ ਕਰਕੇ ਸਿਲਾਈ ਲਾਉਣੀ ਹੈ। ਜੇ ਕੋਈ ਮੋਟਾ ਕੱਪੜਾ ਹੈਗਾ ਜਿਹਦੇ ਵਿੱਚੋਂ ਦੀ ਗਲੇ ਦਾ ਨਿਸ਼ਾਨ ਨਹੀਂ ਪਤਾ ਲੱਗਦਾ, ਤੁਸੀਂ ਇਸ ਤਰ੍ਹਾਂ ਕਰਕੇ ਅੰਦਰਲੀ ਸਾਈਡ ਤੋਂ ਇੱਥੇ ਚੌਕ ਨਾਲ ਨਿਸ਼ਾਨ ਬਣਾ ਸਕਦੇ ਹੋ। ਬਿਲਕੁਲ ਆਪਾਂ ਇੱਥੇ ਨਾਲ ਨਾਲ ਕਰਕੇ ਸਿਲਾਈ ਲਾਵਾਂਗੇ ਹੁਣ। ਹਾਂਜੀ, ਹੁਣ ਆਪਾਂ ਇਹ ਲੈਸ ਨੂੰ ਚੰਗੀ ਤਰ੍ਹਾਂ ਲਾ ਲਾਂਗੇ ਸਾਰੀ ਨੂੰ। ਬਿਲਕੁਲ ਇੱਥੇ ਨਾਲ ਨਾਲ ਕਰਕੇ ਸਿਲਾਈ ਲਾਉਣੀ ਹੈ, ਬਿਲਕੁਲ ਇੱਥੇ ਕਰਕੇ, ਠੀਕ ਹੈ। ਇਹਦੇ ਉੱਤੇ ਨਾਲ ਨਾਲ ਗਲੇ ਦੇ ਵੀ ਗੁਲਾਈ ਦੇ ਵਿੱਚ ਹੀ ਲਾਉਣੀ ਹੈ। ਜਿਹੜੀ ਸ਼ੇਪ ਦਾ ਗਲਾ ਬਸ ਉਸੇ ਸ਼ੇਪ ਦੇ ਹਿਸਾਬ ਨਾਲ ਹੀ ਲਾਉਣੀ ਹੈ। ਜੇ ਹੁਣ ਆਪਾਂ ਸ਼ੇਪ ਦੇ ਹਿਸਾਬ ਨਾਲ ਨਾ ਲਾਵਾਂਗੇ ਸਿਉਣ ਤਾਂ ਗਲੇ ਦੀ ਸ਼ੇਪ ਵਿਗੜ ਜੂਗੀ ਤੇ ਸੋਹਣਾ ਨਹੀਂ ਲੱਗਣਾ ਬਿਲਕੁਲ ਵੀ। ਸਾਰੀ ਲੈਸ ਲਾ ਲਾਂਗੇ ਹੁਣ ਆਪਾਂ ਉੱਪਰ ਤੱਕ, ਇੱਥੋਂ ਤੱਕ, ਠੀਕ ਹੈ। ਬਸ ਰੁਕੀ। ਹਾਂਜੀ, ਆਪਾਂ ਲੈਸ ਲਾ ਕੇ ਇਸ ਤਰ੍ਹਾਂ ਤਿਆਰ ਕਰ ਲਈ ਸੀਗੀ, ਠੀਕ ਹੈ। ਹੁਣ ਤੁਸੀਂ ਦੇਖ ਸਕਦੇ ਹੋ ਇੱਧਰ ਬਿਲਕੁਲ ਸਹੀ ਤਰੀਕੇ ਨਾਲ ਲੈਸ ਲੱਗੀ ਹੈ, ਠੀਕ ਹੈ। ਦੋਨੇ ਪਾਸੇ ਸਿਲਾਈਆਂ ਬਿਲਕੁਲ ਸਹੀ ਲੱਗੀਆਂ। ਤੇ ਹੁਣ ਆਪਾਂ ਕੀ ਕਰਾਂਗੇ, ਹੁਣ ਆਪਾਂ ਜਿਹੜਾ ਸਾਈਡ ਤੋਂ ਫਾਲਤੂ ਕੱਪੜਾ ਇਹਨੂੰ ਆਪਾਂ ਇੱਥੋਂ ਫੋਲਡਿੰਗ ਕਰ ਦਾਂਗੇ ਤੇ ਸਿਉਣ ਲਾ ਦਾਂਗੇ ਤੇ ਇੱਕ। ਹਾਂਜੀ, ਹੁਣ ਆਪਾਂ ਲੈਸ ਵਾਲੇ ਗਲੇ ਨੂੰ ਕਮੀਜ਼ ਦੇ ਉੱਤੇ ਅਟੈਚ ਕਰ ਲਿਆ ਤੇ ਇੱਥੋਂ ਆਪਾਂ ਚਾਰੇ ਪਾਸਿਆਂ ਤੇ ਸਿਉਣ ਲਾ ਕੇ ਜਿਹੜਾ ਅੰਦਰਲਾ ਕੱਪੜਾ, ਐਕਸਟਰਾ ਕੱਪੜਾ, ਉਹ ਵੀ ਆਪਾਂ ਕਟਿੰਗ ਕਰਤਾ ਬਿਲਕੁਲ ਬਰਾਬਰ ਨਾਪ ਲੈ ਕੇ, ਠੀਕ ਹੈ। ਤੇ ਹੁਣ ਆਪਾਂ ਕੀ ਕਰਨਾ, ਛੋਟੇ ਛੋਟੇ ਕੱਟ ਲਾ ਕੇ ਤੇ ਇਹਨੂੰ ਸਿੱਧਾ ਕਰ ਲੈਣਾ, ਠੀਕ ਹੈ। ਤੇ ਹੁਣ ਆਪਾਂ ਸਿੱਧਾ ਕਰ ਲਾਂਗੇ, ਇਸ ਤਰੀਕੇ ਨਾਲ ਸਿੱਧੇ ਕਰ ਲਾਂਗੇ, ਠੀਕ ਹੈ। ਆ ਦੇਖੋ, ਹਾਂਜੀ, ਫਿਰ ਆਪਾਂ ਸਿੱਧਾ ਕਰਕੇ ਇਹਦੇ ਉੱਤੇ ਇਸ ਤਰ੍ਹਾਂ ਸਿਉਣ ਲਾ ਲਾਂਗੇ, ਬਿਲਕੁਲ ਸਿੱਧੀ ਕਰਕੇ, ਬਰਾਬਰ ਕਰਕੇ, ਠੀਕ ਹੈ। ਇਸ ਤਰੀਕੇ ਨਾਲ ਆਪਾਂ ਪਾਈਪਿੰਗ ਲਾ ਲੈਣੀ ਹੈ, ਠੀਕ ਹੈ। ਗਲੇ ਦੇ ਉੱਤੇ ਲੈਸ ਜਾਂ ਪਾਈਪਿੰਗ ਕੁਛ ਵੀ ਇਸ ਤਰੀਕੇ ਨਾਲ ਆਪਾਂ ਲਾ ਸਕਦੇ ਹਾਂ।